Welcome to my vlog. Jaswinder Sidhu ਦੇ ਵਲੌਗ ਵਿੱਚ, ਅਗਲੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਭਾਈ ਰੱਬ ਖੁਸ਼ੀਆਂ ਬਖਸ਼ੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ, ਸਾਰੇ ਤੁਸੀਂ ਖੁਸ਼ ਰਹੋ। ਵੀਡੀਓ ਨੂੰ ਤੁਸੀਂ ਬਹੁਤ, ਵਲੌਗਾਂ ਨੂੰ ਤੁਸੀਂ ਬਹੁਤ ਪਿਆਰ ਪਿਆਰ ਦੇ ਰਹੇ ਹੋ, ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ। ਸਾਰੇ ਵੱਧ ਤੋਂ ਵੱਧ ਪਿਆਰ ਦਿਓ, ਐਂ ਵੱਧ ਤੋਂ ਵੱਧ ਜੁੜੇ ਰਿਹਾ ਕਰੋ, ਵੱਧ ਤੋਂ ਵੱਧ ਦੇਖੋ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਸਾਰਾ ਕੁਝ ਹੋਣਾ ਜੀ। ਤੁਸੀਂ ਸਪੋਰਟ ਦੇਣੀ ਹੈ, ਫੇਰ ਹੀ ਕੁਝ ਹੋਣਾ, ਫੇਰ ਹੀ ਸਾਰਾ ਕੁਝ ਬਣਨਾ। ਵੱਧ ਤੋਂ ਵੱਧ ਸਾਰੇ ਭੈਣ ਭਰਾ ਸਪੋਰਟ ਕਰੋ, ਤੁਹਾਡੇ ਭਰਾ ਨੂੰ ਸਪੋਰਟ ਦੀ ਲੋੜ ਹੈ। ਹਾਂਜੀ, ਸਾਰੇ ਭੈਣ ਭੈਣ ਭਰਾ ਵੱਧ ਤੋਂ ਵੱਧ ਖਿੱਚੋ ਕੰਮ ਨੂੰ, ਤੁਹਾਡੇ ਸਾਰੇ ਭੈਣ ਭਰਾਵਾਂ ਦੇ ਨਾਲ ਹੀ ਆ, ਜੁੜੇ ਰਹੋ। ਅੱਜ ਅਸੀਂ ਕੋਈ ਵੱਡਾ ਕਰਨਾ ਆ ਕੰਮ, ਵੱਡਾ। ਆਇਆ ਮਿੱਤਰ, ਚਾੜ ਤਾਂ ਹਾਂ, ਇਹ ਗਲਗਲਾਂ ਤੋੜਨ ਜਾ ਰਹੇ ਹਾਂ। ਚੱਲ ਵੀ ਚਾੜ ਬਈ, ਆ ਦੇ ਆ ਇੱਥੋਂ ਰੋ, ਚੱਲ ਬਈ। ਉਹ ਦੇਖੀ, ਚੱਕ ਦੇ ਚੱਕ ਦੇ, ਜ਼ੋਰ ਮਾਰ ਗੱਭਰੂਆ, ਚੱਕ ਦਿਓ ਚੱਕ ਦਿਓ, ਫਾਟਿਆ ਫਾਟਿਆ। Back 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 back, ਤਾਰੀ ਬਾ ਤਾਰ ਦੇਣਾ ਨੇ। ਚੱਕ ਦੋ ਚੱਕ ਦੋ। ਹਥਿਆਰ ਤਿਆਰ ਕਰਨ ਲੱਗੇ ਆ। ਜਿਵੇਂ ਕਹਿੰਦੇ ਆ ਵੀ ਜਿਵੇਂ ਵਿੱਚ ਸਿਰੇ ਥਾਈਂ ਜਦੋਂ ਤੋੜਦੇ ਆ ਆਪਾਂ, ਉਦੋਂ ਨਹੀਂ ਲੋਟ ਆ ਰਿਹਾ, ਉਦੋਂ ਕੰਡੇ ਵੱਜਦੇ ਆ ਸਾਡੇ ਬਾਹਾਂ ਤੇ। ਇਹਦੇ ਨਾਲ ਅਸੀਂ ਵੱਢਾਂਗੇ ਫਿਰ
ਗੱਲ ਗੱਲ
ਗਲਗਲਾਂ ਗਲਗਲਾਂ ਇਹਦੇ ਨਾਲ ਵੱਢਾਂਗੇ। ਕਹਿੰਦੇ ਹਥਿਆਰ ਤਿਆਰ ਹੋ ਰਿਹਾ।
ਹੱਥ ਤਾਂ ਕੰਡੇ ਵਾਲੇ ਲੱਗਦੇ ਆ।
ਕੰਡੇ ਵਾਲੇ ਵੱਜਦੇ ਹੱਥਾਂ 'ਚ, ਹੱਥ ਉੱਥੇ ਤੱਕ ਪਹੁੰਚਦਾ ਵੀ ਨਹੀਂ ਜਿੱਥੇ ਇਹਨੇ ਪਹੁੰਚ ਜਾਣਾ।
ਸਾਰੀ ਇਹ ਹਾਂ, ਚਾਕੂ ਦਾ ਚਾਹੇ ਤੇ ਬਈ ਦੀ ਗਾਹਾਂ ਤਹਾਂ ਕਰੋ ਇਹਦਾ ਮੈਂ ਜੇ ਇਹਦਾ ਚੱਲੂ।
ਉੱਥੇ ਤੱਕ ਹਾਂ, ਉੱਥੇ ਤੱਕ ਹੱਥ ਨਹੀਂ ਨਾ ਪਹੁੰਚਦੇ ਜਿੱਥੇ ਤੱਕ ਇਹ ਚੀਜ਼ ਪਹੁੰਚੂ।
ਹੱਥ ਨਹੀਂ ਇਹ ਭਾਈ ਰੱਸੀ ਦੀ ਲੋਟ ਆਈ।
ਰੱਸੀ ਦੀ ਗੱਠ ਨਹੀਂ ਨਾ ਹੋਣੀ।
ਹੁਣ ਬਾਕੀ ਹੁਣ ਕਸ ਨਹੀਂ ਪਿਆ ਮੈਨੂੰ ਲੱਗਦਾ ਵੈਸੇ।
ਕਹੀ ਤਾਂ ਜਾਨਾ ਵੀ ਰੱਸੀ ਦੂਜੀ ਆਉਣੀ ਆ।
ਰੱਸੀ ਦੂਜੀ ਜਾਂ ਸੇਬਾ ਸੂਬਾ ਹੋਵੇ ਨਾ।
ਹੋ ਸਕਦਾ ਹੈ। ਹਾਂ, ਉਹੀ ਦੇਖਣਾ ਪੈਣਾ, ਖੜ ਜਾ ਫਿਰ, ਨਹੀਂ ਤਾਂ ਇਹ ਮੈਂ ਦੇਖਦਾ ਵੀ ਐ ਘੁੰਮਣ ਦਊ ਕਿ ਨਹੀਂ।
ਛੱਡ ਦੋ ਇਹਨੂੰ।
ਵੱਢ ਕੇ ਦੇ ਦਾ।
ਬਈ ਨਹੀਂ ਘੁੰਮਣ ਦਿੰਦੀ ਆਏਗਾ। ਹੁਣ ਤੂੰ ਦੇਖੀ ਲਾਲ, ਤੈਨੂੰ ਮੈਂ
ਹਿਸਾਬ ਵੀ ਚਾਹੀਦਾ ਵੱਢਣ ਦਾ।
ਵੱਢਣ ਦਾ ਹਿਸਾਬ ਤਾਂ ਹੈ, ਇਹਨੇ ਹੌਲੀ ਕਿਤੇ ਕੇ ਦੇਖੋ।
ਪੀਲੇ ਪੀਲੇ ਹੀ ਤੋੜਨੇ ਆ।
ਹਾਂ, ਕੋਈ ਲਾਲ।
ਲਾਲ ਜਾਂ ਹਰੇ ਹਰੇ, ਹਰਾ ਦਾ ਹੀ ਤੋੜਨਾ ਕੋਈ।
ਲਾਲ ਹੀ ਆ, ਪੀਲੀ ਆ।
ਪੀਲੇ ਪੀਲੇ ਖਿੱਚ ਲੋ ਸਾਰੇ। ਆਹ ਦੇ ਮੇਰੇ ਕੋਲੇ ਪੀਲੇ ਆਹ ਦੇ। ਡੈਡੀ ਡੈਡੀ, ਇੱਧਰ ਦੇਖ ਕਿੰਨੇ ਆ ਉਹਦੇ ਪੀਲੇ ਪੀਲੇ, ਆਹ ਦੇਖ ਕਿੰਨੇ ਪੀਲੇ ਪੀਲੇ।
ਹੌਲੀ ਕਿਤੇ ਕੇ। ਉੱਤੇ ਤਾਂ ਤੱਕ ਦਾ ਅਮਲ ਹੁੰਦੀ ਆ ਇਹ ਪੁੱਠਾ।
ਹਾਂ, ਉਹਨੇ ਬੰਨ ਲਈ ਹੁਣ।
ਦੇਖੀ ਆ।
ਉਹ ਵੀ ਬਹੁਤ ਤਿੱਖੀ ਆ ਜਿਹੜੀ। ਜਾਂ ਆਹ ਬੰਨ ਲਓ ਡੈਡੀ, ਇੱਕ ਤੂੰ ਆਹ ਫੜ, ਆਹ ਫੜ, ਇੱਕ ਆਹ ਫੜੋ।
ਕਿਹੜੇ? ਉਹ ਹਿਲਦੀ ਤਾਂ ਨਹੀਂ ਹੈ।
ਆਹ ਵੀ ਹਥਿਆਰ ਵਧੀਆ ਇਹਦੇ। ਆਹ ਮੁੜਮਾ ਐ ਦੂਜਾ ਇਹ ਇਹ ਲਾਉਂਦਾ ਪੀਲੇ ਪੀਲੇ।
ਇਹ ਆ ਲਾਉਂਦਾ ਨਹੀਂ ਚਾਕੂ ਹੈ ਨਾ।
ਨਹੀਂ
ਉਹੀ ਮੁੜਮਾ ਜਦ ਆ ਇਹਨੂੰ ਐ ਪਾ ਕੇ ਐ ਖਿੱਚੋਗੇ, ਇਹ ਇਹ ਮੁੜਮਾ ਨਾ ਦਾਤੀ ਵਾਂਗੂ ਇਹਨੇ ਖਿੱਚ ਲੈਣਾ ਮੋੜਨ
ਹਾਂ, ਹੈ ਤਾਂ
ਹਾਂ,
ਵੇਲੇ, ਮੋੜਨ ਵੇਲੇ ਇਹਨੇ ਤੋੜ ਲੈਣਾ।
ਇਹ ਪੀਲੇ। ਹਾਂ, ਲਾਲ ਲਾਲ ਹੀ।
ਆਹ ਦੇ ਜਿਵੇਂ ਆਹ ਪੀਲੀਆਂ ਨੇ, ਆਹ ਦੇ ਪੀਲੇ ਆਹ ਤੋੜ ਲਓ ਸਾਰੇ ਬੱਚ। ਇਹਦਾ ਪੈ ਵੀ ਪੱਕ ਜਾਂਦੇ ਨੇ ਯਾਰ,
ਨਹੀਂ
ਨਾ ਫੜਾ ਦੇ ਤੁਸੀਂ, ਇਹ ਨਾ ਵੱਢ ਲਓ, ਮੈਂ ਵੱਢ ਲੈਣਾ।
ਪੀਲੇ ਪੀਲੇ ਤੋੜੋ,
ਇਹਦਾ ਪੈ ਵੀ ਪੱਕ ਜਾਂਦੇ ਆ।
ਹਾਂ
ਪੀਲੇ ਪੀਲੇ ਤੋੜ ਲਓ ਬਸ
ਆ ਹੋਰ ਆਨੰਦ ਪੜਨਾ ਹੁਣ
ਬਾਲੇ।
ਇਹਦੇ ਨਾਲ ਮੈਂ ਵੱਢ ਲੈਣਾ, ਲਿਆਓ।
ਦੇਖੀ ਜਾਂਦੇ ਹੋ। ਚਾਕੂ ਤੂੰ ਫੜਾ ਇਹਨੂੰ ਇੱਧਰ ਮੁੰਡੇ ਨੂੰ,
ਆ ਲਓ।
ਹਾਂ,
ਤਾਂ
ਤੂੰ ਇਹਦੇ ਨਾਲ ਲਾ ਲਾ ਪੰਗੇ ਪੁੰਗੇ ਜੇ।
ਟੁੱਟੀ ਜਾਂਦੇ ਆ ਬੰਦਾ ਦੇਖ ਕੇ, ਉਹ ਕੰਡੇ ਤੋਂ ਬਚੀ।
ਆਓ ਆਪਾਂ ਪੀਲੇ ਪੀਲੇ ਜਿਹੇ ਲਾਉਣੇ ਆ।
ਪੀਲੇ ਪੀਲੇ
ਵਿੱਚ ਪੀਲੇ ਤਹਾਂ ਨੇ ਕੁਛ ਉੱਥੇ
ਆਹ ਦੇ ਉਹਨਾਂ ਨੂੰ ਫਿਰ ਤਾਂ ਇਹਦੇ ਨਾਲ ਲਾ ਹੁਣ,
ਉਹਨਾਂ ਨੂੰ ਲਾਉਣਾ ਪੀਲੇ।
ਤਾਂ ਹੀ ਆ ਬੰਨੀ ਆ,
ਉਹਦੇ ਨਾਲ ਲਾ ਡੈਡੀ। ਉਹਦੇ ਜਿਹੜੇ ਉੱਤੇ ਨੇ ਇੱਧਰ ਆ, ਉਹਦੇ ਦੀਂਦੇ
ਜਿੱਥੇ ਹੱਥ ਜਿੱਥੇ ਹੱਥ ਜਾਂਦਾ ਉਹਦਾ ਪਤੋੜ ਹੀ ਲੈਣਾ।
ਆ ਉੱਥੇ ਤਾਂ ਜਾਓ।
ਉਹਦੇ ਭਰਿੰਡਾਂ ਦਾ ਖੱਖਰ ਵੀ ਨਾ ਛੇੜ ਲਿਓ।
ਹਾਂ, ਕਿੱਥੇ ਕਿੱਥੇ ਗਾ?
ਆਹ ਦੇ, ਆਹ ਦੇ, ਆਹ ਦੇ ਇੱਧਰ ਵੀ ਆ, ਆਹ ਦੇ
ਪਰੇ ਰਹੀ, ਉਹਦੇ ਤੇ ਹੱਥ ਹੀ ਨਾ ਮਾਰਿਓ। ਜੇ ਜੇ ਗੱਲ ਗੱਲ ਹੋਊ, ਉਹ ਵੀ ਛੱਡ ਦਿਓ।
ਮੈਨੂੰ ਛੱਟ ਲਿਓ ਨਾ, ਮੈਨੂੰ ਖਿੱਚ ਲਿਓ।
ਹਾਂ, ਬਸ ਛੇੜੋ ਇਹਨਾਂ ਨੂੰ।
ਆਹ ਉਹਦੇ ਦੀਂਦਾ ਮੇਰਾ ਬੂਥਾ ਪਹਿਲਾਂ ਹੀ ਸੁੱਜਿਆ ਹੋਇਆ, ਹੋਰ ਸੁੱਜ ਜਾਣਾ।
ਹੋਰ ਹਾਂ ਸੀਗੀ, ਹੋਰ ਤਾਂ ਨਹੀਂ ਹੈਗੀ ਕਿਤੇ ਜਾਂ ਪਕੜਾ ਹੋ ਜੂ।
ਉਹ ਰੀਲਾਂ ਪਾਉਣ ਜੋਗੇ ਵੀ ਨਹੀਂ ਰਹਿਣਾ ਦੋ ਦਿਨ।
ਹਾਂ, ਤੂੰ ਪਰੇ ਇਹਨੂੰ ਛੇੜੋ ਨਾ, ਇਹਦੇ ਤਾਂ ਲਵੇ, ਇਹਦੇ ਲਵੇ ਤਾਂ ਹੈ ਵੀ ਨਹੀਂ ਕੋਈ।
ਐਵੇਂ ਫੇਮਸ ਬੰਦੇ ਆ, ਬਚਾਓ। ਓਏ ਆ ਪੀਲੇ ਪੀਲੇ ਉਹਦੇ ਤਾਹਾਂ ਤੁਹਾਨੂੰ ਨਹੀਂ ਦੀਂਦੇ ਯਾਰ।
ਕਿਹੜੇ
ਆਹ ਉਹਦੇ, ਆਹ ਉਹਦੇ ਸਾਹਮਣੇ ਉਹ ਸਾਰੇ ਖਿੱਚ ਲਓ ਉਹਦੇ ਨਾਲ, ਉਹਦੇ ਨਾਲ ਖਿੱਚ ਲਓ ਡੰਡੇ ਨਾਲ।
ਉੱਥੇ ਤਾਂ ਫਿਰ ਆਹਾ। ਹਾਂ, ਡੰਡੇ ਨਾ
ਡੰਡੇ ਵਾਲੀ ਜਿਹੜੀ ਬੰਨੀ ਹੋਈ ਆ ਹੁਣ ਉਹਦੇ ਨਾਲ ਫਿਰ ਤੋੜੋ ਉਹਨੂੰ, ਫਿਰ ਫੇਰ ਫਾਇਦਾ।
ਉਹੀ ਤੋੜਦਾ ਹੋ।
ਆ ਦੇ, ਆ ਦੇ, ਆ ਇਹਨੂੰ ਪਾ ਹੱਥ।
ਲਾ ਐ ਕਿਹੜਾ ਮੈਂ ਲਿਆਉਣਾ ਛੋਟੀ ਮਾੜੀ ਜਿਹੀ ਥੱਲੇ ਨੂੰ ਨਮਾ ਲਵੇ ਉਧਰ ਛੋਟੀ ਨਾਲ ਥੱਲੇ ਨੂੰ ਨਮਾ ਲਵੇ।
ਹਾਂ, ਨਮਾ ਕੇ ਛਾਓ ਖਿੱਚ ਲਓ, ਤੋੜ ਲਓ ਬਸ। ਗਲ ਗਲਾਂ ਬਾਹਲੀਆਂ ਦੇਖ ਲਾ, ਥੱਲੇ ਨੂੰ ਹੋਇਆ ਪਿਆ ਇਹ, ਨਿਵਿਆ ਪਿਆ ਇੰਨੀ ਗਲ ਗਲਾ। ਆ ਦੇ ਬਸ ਐ ਤੋੜ ਲਓ ਡੈਡੀ।
ਇਹਦੇ ਵਜਨ ਨਾਲ ਹੀ ਆ ਇਹ।
ਚੋਰ ਵਜਨ ਨਾਲ ਹੀ ਨਿਮਿਆ ਹੋਇਆ, ਫਲ ਬਾਹਲਾ।
ਹੂੰ, ਹੋਰ ਹਲੇ ਤਾਂ ਉਦਣੇ ਤੋੜ ਲਏ।
ਉਹ ਦੋ ਟੋਕਰੇ ਉਦਣੇ ਤੋੜੇ ਆ।
ਇਹਦਾ ਫਲ ਤਾਂ ਹੈ ਵਧੀਆ।
ਆ ਬਸ ਛੋਟੀ ਉਹਨਾਂ 'ਚ ਨਾ ਮਾਰ ਲਈ ਬਸ ਤੂੰ।
ਨਾ ਨਾ, ਆਹ ਦੇਖ, ਆਹ ਜਿਵੇਂ ਹਨਾ, ਆਹ ਵੀ ਠੀਕ ਨੇ।
ਜਾਂ ਫਿਰ ਜਾਂ ਇਹਦੇ ਨਾਲ ਪੌੜੀ ਲਾ ਲਓ ਭਾਈ, ਛੋਟੀ ਪੌੜੀ, ਜਾਂ ਕੋਈ ਸਟੂਲ ਲਿਆ ਉਹ ਤੇ ਖੜ ਜਾਓ, ਜਾਂ ਕੁਰਸੀ ਤੇ ਖੜ ਜਾਓ।
ਕਿਹਦੇ ਨਾਲ?
ਆਹੋ, ਕਾਸ਼ੇ ਤੇ ਚੜ੍ਹ ਕੇ
ਉਹ ਲੋਹੇ ਦਾ ਅੰਦਰ ਧਰਿਆ ਭਾਈ ਮੈਂ ਪਰੇ ਰਾਤ।
ਕੋਈ ਨਾ ਕੋਈ ਜਗਾੜਮੈਂਟ ਲਾ ਕੇ ਸਾਰੀਆਂ ਤੋੜ ਲਓ ਯਾਰ। ਇਹ ਤਾਂ ਮਹਿੰਗੀਆਂ ਪਤਾ ਕਿੰਨੀਆਂ ਮਿਲਦੀਆਂ ਨੇ ਜੇ ਮੁੱਲ ਮੁੱਲ ਲੈਣੀਆਂ ਹੁਣ।
ਹਾਂ ਭਾਈ, ਹੋਰ ਕਰਦੇ ਕੀ।
ਤੋੜ ਲੈ ਇਹਨਾਂ ਨੂੰ, ਬਟਾ ਦੇ ਕੇ ਤੋੜੀਦਾ ਹੁੰਦਾ ਯਾਰ, ਐ ਘੁਮਾ ਦੇ, ਤੀਜੇ ਬਟੇ 'ਚ ਇਹਨੇ ਟੁੱਟ ਜਾਣਾ।
ਹਾਂ ਹਾਂ ਹਾਂ, ਟੁੱਟਦੀ ਤਾਂ ਹੈਗੀ ਆ, ਊਂ ਮਜ਼ਬੂਤ ਕਿੰਨੀ ਆ ਹਨਾ।
ਹਾਂ ਹਾਂ, ਇਹ ਹੁੰਦੀਆਂ ਨੇ ਪੀਲੀਆਂ ਘੱਟ ਮਜ਼ਬੂਤ ਹੁੰਦੀਆਂ ਨੇ, ਹਰੀ ਤਾਂ ਫਿਰ ਹੁੰਦੀ ਆ।
ਇੱਥੇ ਇੱਥੇ ਲਾ ਕੇ ਦੇਖ ਤੇ।
ਇੱਧਰਲੇ ਪਾਸੇ ਲਾ, ਇੱਥੇ ਖੱਖਰ ਆ। ਉਹ ਪੀਲੇ ਪੀਲੇ ਤੋੜ ਜਿਹੜੇ ਉਤਲੇ ਨੇ।
ਕੰਡੇ ਤੋਂ ਵੱਜੇ ਭਾਈ, ਖਰਾਬ ਆ ਬੜਾ ਕੰਡਾ
ਕੰਡਿਆਂ ਕੰਡਿਆਂ ਦਾ ਤਾਂ ਵਿਆਹ ਪਾਉਂਦਾ ਆ ਦੇ ਐ ਬਾ ਤੋੜ, ਥੱਲਿਓਂ ਚੁਗੀ ਜਾਇਓ ਭੈਂ, ਵੱਢੀ ਚੱਲੋ ਬਸ, ਛੱਟੀ ਚੱਲੋ ਵੜ ਵੜ, ਥੱਲਿਓਂ ਬਾਅਦ ਚੁਗ ਲਾਂਗੇ।
ਲੱਗਣ ਤੋਂ ਆ ਵਿਆਹ ਵੀ ਤਾਂ ਕੋਈ ਗੱਲ ਕੋਈ ਮੈਨੂੰ ਚੱਕਣ ਦੇ ਫਿਰ ਦਾਤੀ ਹਨਾ।
ਦਾਤੀ ਨਾਲ ਹੀ ਲੋਟ ਆਉਣਾ ਕੰਮ, ਵੱਢ ਦੋ ਬਸ, ਦਸ ਮਿੰਟ ਦਾ ਕੰਮ ਨਹੀਂ ਇਹ।
ਵੱਢਣ ਔਰ ਫਿਰ ਕੰਮ ਯਾਰ, ਹੋਰ ਕੰਮ ਨਹੀਂ ਨੇ।
ਇਹ ਲੰਬੀਆਂ ਦਾਤੀਆਂ
ਆਹ ਉਹਦੇ ਡੈਡੀ ਉੱਪਰ ਤਾਹਾਂ ਨੇ ਜਿਹੜੇ, ਉਹ ਵੀ ਪੀਲੇ ਪੀਲੇ ਆਉਣ,
ਆ।
ਉਹ ਆਏ ਦਾ ਜੇ ਮਾੜੇ ਮਾੜੇ ਪੀਲੇ ਆ, ਉਹ ਵੀ ਤੋੜ ਲੂ ਕੋਈ ਨਾ।
ਮਾੜੇ ਮਾੜੇ ਪੀਲੇ ਤਾਂ ਪੈ ਵੀ ਪੱਕ ਜਾਂਦੇ ਆ,
ਹਾਂ ਹਾਂ
ਪਏ ਕੋਈ ਨਹੀਂ ਪੱਕਦੇ ਹੈਗੇ ਇਹ।
ਆਥਣ ਨੂੰ ਪੱਕ ਜਾਣਾ ਇਹਨਾਂ ਨੇ,
ਪਤਾ ਨਹੀਂ ਕਿਵੇਂ ਪੱਕੇ ਜਾਣਗੇ।
ਆਹ ਰਸਾ ਮੁੰਡਾ ਸੀ, ਜਿੰਨੇ ਕੁ ਪੀੜੇ ਦਾ ਤੋੜ ਲਓ,
ਫੇਰ ਫੇਰ ਟੁੱਟ ਜਾਣਗੇ
ਫੇਰ ਟੁੱਟ ਜਾਣਗੇ। ਇਹ ਦੂਸਰਾ
ਨਾ। ਜਿੰਨਾ ਦੇ ਮਾੜੀ ਜਿਹੀ ਪੀਲਕ ਹੈਗੀ ਆ ਉਹ ਤਾਂ ਫਿਰ ਟੁੱਟਣੀ, ਫਿਰ ਹੋਰ ਤੋੜਨ ਕੀ ਲੱਗੇ ਆਪਾਂ।
ਉਹ ਦੇਖ ਕੇ ਜਿਹੜੀ ਬਾਹਲੇ ਬਾਹਲੀਆਂ ਭਰਿੰਡਾਂ ਨੇ ਇੱਥੇ, ਤੈਨੂੰ ਦੱਸਤੀ ਗੱਲ, ਭੱਜਣ ਨਹੀਂ ਦੇਣਾ।
ਇੱਥੇ ਵੀ ਨੇ, ਉਧਰ ਹੀ ਨੇ, ਇੱਥੇ ਕਿੰਨੇ ਕਹਿੰਦਾ
ਆ ਦੇ ਯਾਰ ਇੱਧਰ ਆ, ਇੱਧਰ ਚਾਚਾ ਜਿੱਥੇ ਤੇ ਹੱਥ ਪਾਇਆ ਸੀ,
ਕਦੋਂ
ਅਮਨ, ਰੋਟੀ ਪਾ
ਆ ਦੇ
ਇਹਦਾ
ਗਈ
ਉਹਦੇ ਸਾਹਮਣੇ ਤੋੜ ਉਹਨਾਂ ਨੂੰ,
ਯਾਰ? ਦੇ ਦੋ, ਭੁੱਖ ਲੱਗੀ ਪਈ ਆ, ਪਹਿਲਾਂ ਰੋਟੀ ਖਾਣੀ ਆ ਮੈਂ ਤਾਂ।
ਇਹ ਤਾਂ ਹੈਗਾ ਹੀ ਆ।
ਆਹ ਦੇ ਉਹਨਾਂ ਨੂੰ ਤੋੜ ਤੂੰ। ਦਾਤੀ ਨੇ ਦਾਤੀ ਨੇ ਪਈ ਜਾਣਾ ਵਿੱਚ, ਆਲਣਾ ਨਾ ਛੱਡਦੀ ਤੂੰ ਚਿੜੀਆਂ ਦਾ।
ਆ ਦੇ ਲੋ, ਅਸੀਂ ਉਹਨਾਂ ਉਹ ਕਰਿਆ।
ਆ ਦੇ ਹਾਂ ਇੰਨੇ ਨਹੀਂ ਨਹੀਂ ਕੁਛ ਨਹੀਂ ਹੁੰਦਾ ਇਹਨੂੰ ਯਾਰ,
ਇਹ ਪਾੜਦੀ ਤਾਂ ਨਹੀਂ?
ਉਹ ਥੱਲੇ ਡਿੱਗੇ ਨੇ ਯਾਰ।
ਉਹੀ ਮੈਂ ਦੇਖਦਾ ਹੂੰ ਪਾੜਦੀ ਤਾਂ ਨਹੀਂ।
ਨਹੀਂ ਪਾੜਦੀ, ਨਹੀਂ ਪਾੜਦੀ, ਨਹੀਂ ਨਹੀਂ ਨਹੀਂ।
ਦੇਖ ਲਓ ਜੇ ਉਹ ਕਿੰਨਾ ਹਨਾ
ਬਹੁਤ ਵਧੀਆ ਰਸ ਆ ਯਾਰ ਇਹਨਾਂ 'ਚ ਪੂਰਾ।
ਘੱਟ ਗਈ ਆ ਊਂ ਵੀ।
ਇਹਦੇ ਵੀ ਆ ਬੈਲ ਦੇ ਵੀ ਕੰਡੇ ਬਹੁਤ ਨੇ।
ਬਾਲੇ ਜ਼ਬਰਦਸਤ ਨੇ।
ਉਹ ਜਿਹੜਾ ਉੱਤੇ ਆ ਨਾ ਉਹ ਕੰਮ ਉਹ ਉਹ ਘਰ ਹੋਵੇ ਸਾਲਾ, ਉਹ ਉਤਲੇ ਬਾਹਲੀਆਂ ਨੇ।
ਇਹਨੂੰ ਪਾਇਪ ਨੂੰ ਸਿੱਧਾ ਯਾਰ ਕੇ ਉਹ ਉੱਥੇ ਲਾ ਲਓ, ਉੱਥੇ ਪਾਣੀ ਵੀ ਪਾਉਣਾ ਗੋਹੇ 'ਚ।
ਕਿਹੜਾ ਪਾਉਣੇ ਆ
ਉਹ
ਕੀ ਪਾਉਣੇ ਆ? ਬਾਰਾਂ ਦਾ ਵੱਜ ਗਏ ਮਗਰ, ਟਾਈਮ ਕੀ ਰਹਿ ਗਿਆ?
ਉਹ ਜਿਹੜੇ ਤਹਾਂ ਨੇ ਉੱਥੇ
ਦਾ ਆ
ਪੌਣੇ ਆ।
ਉੱਥੇ ਤੱਕ
ਕਿੱਥੇ?
ਆ
ਹੱਥ ਜਾਵੇ ਉਹ
ਉੱਥੇ ਹੱਥ ਨਹੀਂ ਨਾ ਜਾਂਦਾ,
ਆ ਵਾਲੇ ਨੇ ਸਾਲੇ ਹਨਾ।
ਉਹ ਤੇ ਹਾਂ ਉਹ ਨਰੇ ਪੀਲੇ ਪੀਲੇ ਨੇ ਤਹਾਂ, ਉੱਥੇ ਧੁੱਪ ਪੈਂਦੀ ਆ ਨਾ ਵਿਚਾਲੇ ਛੇਤੀ
ਹੱਥ ਨਹੀਂ ਨਾ ਜਾਂਦਾ। ਜਾਂ ਤਾਂ ਆ ਬੰਨੀ ਹੋਵੇ
ਪਤਾ ਨਹੀਂ
ਫਿਰ ਛੋਟੀ ਨਾਲ ਬੰਨ ਲਾ ਤੂੰ ਵੀ ਚੱਕ ਕੇ ਛੋਟੀ ਤੋਂ ਕੇ ਨਾ ਬੰਨ੍ਹ ਦੇ।
ਸੋਟੀ ਨਾਲ।
ਹੈਂ ਡੈਡੀ
ਕੰਡੇ ਕੁੰਡੇ
ਹਲ
ਆਓ ਤੇ ਆ ਤੂੰ ਆ ਡੰਡਾ ਇੱਧਰ ਲਿਆ।
ਮੈਂ ਦਾਤੀ ਬੜੀ ਲੋਟ ਆ, ਪਰ ਦਾਤੀ ਭਾਈ ਵੜ ਵੀ ਦਿੰਦੀ ਆ।
ਉਹ ਨਹੀਂ
ਦਾਤੀ ਬੰਨੀ ਹੋਵੇ ਨਾ ਡੰਡੇ ਨਾਲ।
ਐਂ ਕਿਵੇਂ ਵੜ ਦਊ
ਦਾਤੀ ਬੰਨ ਲਓ ਫਿਰ।
ਹੋਵੇ ਇਹ ਨਹੀਂ
ਹਿਸਾਬ ਜੇ ਨਾਲ
ਆ ਤਾਂ ਤਾਂ ਸਾਰੀ ਵੜਤੀ, ਦੇਖ ਕਿੰਨੀ ਸਮੈਲ ਆਈ ਓਏ,
ਵੱਢਿਆ ਗਿਆ ਹਨਾ। ਓਏ ਹਾਂ, ਦੇਖ ਲਾ ਓਏ, ਵਿੱਚ ਫਾੜੀ ਕਿੰਨੀ ਵਧੀਆ ਹਨਾ।
ਤਾਂ ਤਾਂ ਸਾਰੀ ਵੜਤੀ ਸੰਤਰਾ ਨਰਾਈ।
ਇਹਦਾ ਸੰਤ
ਦੇਖ ਓਏ
ਚੱਲ ਕੋਈ ਨਾ, ਫੇਰ ਛੰਗ ਲਿਓ ਤੁਸੀਂ, ਕੋਈ ਨਾ, ਕੋਲ ਹੀ ਨੇ ਆਪਣੇ। ਦਾਤੀ ਬੰਨ ਡੈਡੀ ਡੰਡੇ ਨਾਲ,
ਉਹ ਰਾਤੀ ਰੋਟ ਆਊ ਇਹ।
ਦਾਤੀ ਬੰਨ ਕੇ ਯਾਰੋ ਤਾਂ ਤੋਂ ਵੱਢ ਲਓ, ਗੱਲ ਖਤਮ ਆ, ਇਹਨਾਂ ਦਾ ਕੰਮ ਹੀ ਨਹੀਂ।
ਨਾ ਸੋਟੀ ਪਾ ਕੇ ਨਾ
ਜਮਾ ਜਮਾ ਸਹੀ ਹੱਥ ਪਿਆ ਤੇਰਾ।
ਕੰਡਾ ਹੀ ਵਾਲਾ ਕਿਹੜਾ ਇਹਦਾ।
ਛੱਟ ਛੱਟ।
ਇੱਥੇ ਕਿ ਪੀਲੇ ਵੱਧ ਨੇ।
ਹਾਂ, ਹੱਥ ਨਹੀਂ ਲਾ ਲਾ, ਕੋਈ ਨਾ।
ਆਹਾ ਐ ਨਾ ਵੱਢ ਲਓ,
ਹਾਂ, ਵਾਹ ਵਾਹ ਵਾਹ।
ਥੱਲੇ ਡਿੱਗਦਾ ਪਾੜਦਾ ਤਾਂ ਨਹੀਂ?
ਨਹੀਂ ਨਹੀਂ, ਆਪਣਾ ਕਿਹੜਾ ਪੱਕਾ ਸਮਾਂ,
ਖਰਾਬ ਹੋ ਜਾਣ, ਉਹਦਾ ਕੀ ਫਾਇਦਾ।
ਕੱਚਾ ਸਮਾਂ।
ਉਹੀ ਕਹਿਣਾ,
ਕੀ ਕਰਨਾ ਮੇਰੇ ਟੁੱਟ ਜਾਣਗੇ।
ਫਲ ਬਹੁਤ ਆ। ਆ ਦੇ ਇੱਧਰਲੇ ਇੱਧਰਲੇ ਖੂੰਜੇ ਜਿਹੜੇ ਲਾਮ ਲੌਂਕਦੇ ਆ
ਫਲ ਸ਼ਾਇਦ ਬਹੁਤ ਆਉਂਦਾ ਇਹਨੂੰ। ਪੰਜ ਸਾਲ ਦਾ ਹੋਏ ਤੇ ਲੱਗੂ ਉਹ ਕਹਿੰਦਾ।
ਦੇ, ਕੋਈ ਹਿਸਾਬ ਆ।
ਇਹਨਾਂ ਕੱਲਿਆਂ ਨੇ ਅਸੀਂ ਦੋ ਟੋਕਰੇ ਰੋਲ ਤੇ ਇੰਨੇ ਕਿਸੇ ਨੂੰ ਪਤਾ ਨਹੀਂ ਲੱਗਿਆ ਉਹ ਗੱਲ ਪਈ ਇੰਨੀ।
ਲੈ ਵੀ
ਯਾ ਯਾ ਬੇਬੀ, ਚੱਕ ਦੋ ਚੱਕ ਦੋ ਫਟਿਆ
ਇੱਕ ਹੋਰ
ਨਾਲ ਐ ਪੱਤਾ ਐ, ਵਧੀਆ ਐ, ਵਧੀਆ ਐ ਲੱਗਦੇ ਆ ਨਾ ਐ ਸੰਧਹਿਰੀ ਅੰਬਾ ਪੂਰੇ ਸ਼ਹਿਰਾਂ ਵਾਲਿਆਂ ਵਾਂਗੂ। ਨਾਲ ਪੱਤਿਆਂ ਦੀਆਂ ਵੀ ਆਉਂਦੀਆਂ, ਪੱਤੀਆਂ ਨਾਲ।
ਬਸ ਐਂ ਲਾਹੀ ਚੱਲੋ ਇਹਨਾਂ ਨੂੰ।
ਪੀਲੇ ਜਾਵੇ।
ਆਹੋ, ਜਿਹੜੇ ਬਾਹਲੇ ਪੀਲੇ ਜਿਹੇ ਨੇ ਲਾ ਲਓ ਬਸ।
ਹੂੰ।
ਪੱਕੇ ਨੇ ਸਾਰੇ ਹੀ, ਊਂ ਹਿਸਾਬ ਜਿਹਦੇ ਤੋੜ ਲਓ, ਫੇਰ ਤੋੜੇ ਜਾਣਗੇ।
ਆਹੋ, ਐ
ਪੱਕੇ ਤਾਂ ਸਾਰੇ ਹੀ ਰਹਿੰਦੇ।
ਬਸ ਕਰੋ ਖੁਦੀ।
ਦੇਖ ਲਓ ਆਪਦਾ ਹੁਣ ਭਾਈ।
ਬਾ ਉਹ ਪੀਲੇ ਸੀਗੇ, ਬਸ ਬਹੁਤ ਦਾ ਟੋਕਰਾ ਭਰ ਗਿਆ।
ਆਹ ਰਹਿ ਗਏ ਕਹਿੰਦਾ,
ਬਸ ਹੁਣ ਜਿਹੜਾ ਕੰਮ ਕਰਨ ਵਾਲਾ ਯਾਰ ਉਹ ਕਰ ਲਓ ਬਸ।
ਇੱਧਰਲੇ ਪਾਸੇ ਹੁਣ ਕੀ ਆ? ਇੱਧਰ ਤਾਂ ਕੁਛ ਵੀ ਨਹੀਂ।
ਰੁਕ ਜਾ ਇੱਕ ਮਿੰਟ ਪਰਿੰਡਾ।
ਆਹ ਰਹਿ ਗਏ।
ਭਰਿੰਡਾਂ ਛੱਡ ਗਈਆਂ, ਪੁੱਠੀਆਂ ਤਾਂ ਨਹੀਂ
ਕਿੱਥੇ ਕਿੱਥੇ ਕੋਈ ਨਾ, ਕੱਦੀ ਆ।
ਬਚਾ ਕੇ ਕੋਈ ਨਹੀਂ ਬਚ ਗਿਆ।
ਮਾੜਾ ਮੋਟਾ ਤਾਂ ਫਿਰ ਤੁਹਾਡੇ ਉੱਡਦੀ ਹੁੰਦੀ ਆ, ਲੜਦੀ ਆ
ਨਾ? ਉਹ ਕੰਡਾ ਵੱਜਣ ਤੋਂ ਬਚਾਈ, ਕੰਡਾ ਇਹਦਾ ਵਿਆਹ ਪਾ ਦੂ ਸਾਲਾ।
ਉਹ ਆ ਇੱਕ ਪੀੜ।
ਐਂ ਕਹਿਣਾ ਨਾਲ
ਇਹ ਵੀ ਕਰਦੇ ਨਹੀਂ
ਹੂੰ
ਰੈਡੀ, ਅੱਧਾ ਕੁ ਘੰਟਾ ਲਵਾ ਦੇ ਸਾਡੇ ਨਾਲ। ਪਹਿਲਾਂ
ਚੱਲ।
ਤੇ ਮਿਲਦਾ ਹੁੰਦਾ ਉਹ
ਪਾਣੀ ਦਾ ਪਾ ਲਈਏ।
ਤੋੜਤੀਆਂ ਦੀ ਗਲਗਲਾਂ, ਸਾਰਾ ਕੁਝ ਟੁੱਟ ਗਿਆ, ਵਧੀਆ ਹੋ ਗਿਆ ਕੰਮ ਸਾਰਾ ਕੁਝ। ਸਾਰੇ ਭੈਣ ਭਰਾ ਦੇਖਿਓ, ਵਧੀਆ ਜੁੜੇ ਰਹੋ, ਸਪੋਰਟ ਕਰੋ ਵੱਧ ਤੋਂ ਵੱਧ, ਖਿੱਚ ਕੇ
ਅੱਛਾ ਐਂ ਕਰਾਂ, ਉਹ ਲਾਈ ਛੁੱਟਾ ਇਹਦੇ ਉੱਤੋਂ।
ਆਹ ਟੋਕਰਾ ਲੈਣਾ।
ਰੱਖੋ ਕੰਮ ਨੂੰ ਪੂਰਾ ਐਨ। ਬਲੌਗ ਵੱਧ ਤੋਂ ਵੱਧ ਦੇਖਿਆ ਕਰੋ, ਸਾਰੇ ਭੈਣ ਭਰਾਵਾਂ ਦੀ ਸਪੋਰਟ ਨਾਲ ਹੀ ਹੁੰਦਾ ਜੀ ਸਾਰਾ ਕੁਝ। ਸਾਰੇ ਭੈਣ ਭਰਾਵਾਂ ਨੂੰ।